اج 15 ਅਗਸਤ ਆ। 77 ਸਾਲ ਪਹਿਲਾਂ ਅੱਜ ਦੇ ਦਿਨ ਹੀ ਅਸੀਂ ਆਪਣੀ 120 ਕਿੱਲੇ ਜ਼ਮੀਨ ਛੱਡ ਕੇ, ਦੋ ਹਵੇਲੀਆਂ ਛੱਡ ਕੇ, ਚਾਰ ਬਲਦਾਂ ਦੀਆਂ ਜੋੜੀਆਂ ਛੱਡ ਕੇ, ਮੱਝਾਂ ਝੋਟੀਆਂ ਛੱਡ ਕੇ, ਭਰੇ ਭਕੰਨੇ ਸੰਦੂਕ ਤੇ ਪੇਟੀਆਂ ਛੱਡ ਕੇ, ਆਪਣੀਆਂ ਸਰਦਾਰੀਆਂ ਛੱਡ ਕੇ ਮੰਗਤਿਆਂ ਵਾਂਗੂੰ ਇੱਧਰ ਆਏ ਸੀ। ਇੱਕੋ ਦਿਨ 'ਚ ਅਸੀਂ ਘਰੋਂ ਬੇਘਰ ਹੋ ਗਏ। ਇੱਕੋ ਦਿਨ 'ਚ ਅਸੀਂ ਸਰਦਾਰਾਂ ਤੋਂ ਪਨਾਹਗੀਰ ਅਖਵਾਉਣ ਲੱਗ ਪਏ ਸੀ। ਕੈਸੀ ਬਦਕਿਸਮਤੀ! ਕਿੱਥੇ ਅਸੀਂ ਲਾਹੌਰ ਦੇ ਵਾਸੀ ਤੇ ਕਿੱਥੇ ਅਸੀਂ ਪਿੰਡ ਪਿੰਡ ਰੁਲਣ ਵਾਲੇ। ਪਹਿਲਾਂ ਇੱਕ ਪਿੰਡ ਬਹਿ ਜ਼ਮੀਨ ਲਾਟ ਹੋ ਗਈ, ਉੱਠ ਕੇ ਦੂਜੇ ਪਿੰਡ ਚਲੇ ਗਏ। ਜ਼ਮੀਨ ਦਾ ਕੁਛ ਹਿੱਸਾ ਦੂਜੇ ਜ਼ਿਲ੍ਹੇ ਵਿੱਚ ਚਲਾ ਗਿਆ, ਉੱਠ ਕੇ ਤੀਜੇ ਪਿੰਡ। ਕੀ ਉੱਥੇ ਰੈਣ ਬਸੇਰਾ ਹੋ ਗਿਆ? ਨਹੀਂ। ਓਨੇ ਚਿਰ ਨੂੰ ਪਿੰਡਾਂ ਚੋਂ ਸ਼ਹਿਰਾਂ ਵਿੱਚ ਵਸਣ ਦਾ ਰਿਵਾਜ ਪੈ ਗਿਆ ਤੇ ਫੇਰ ਸ਼ਹਿਰਾਂ ਤੋਂ ਬਾਹਰਲੇ ਮੁਲਕਾਂ 'ਚ ਜਾਣ ਦਾ। ਸਾਡੇ ਪੈਰਾਂ 'ਚ ਉਦੋਂ ਤੋਂ ਹੀ ਚੱਕਰ ਨੇ। ਸਾਨੂੰ ਕਿਤੇ ਟਿਕਾਅ ਨਹੀਂ, ਕਿਤੇ ਸਕੂਨ ਨਹੀਂ, ਬਾਹਰਲੇ ਮੁਲਕਾਂ ਵਿੱਚ ਵੀ ਨਹੀਂ। ਬਾਹਰਲੇ ਮੁਲਕਾਂ 'ਚ ਜਾ ਕੇ ਹੁਣ ਸੋਚਦੇ ਆਂ, ਏਦੂੰ ਤਾਂ ਪੰਜਾਬ ਹੀ ਚੰਗਾ ਸੀ। ਇਹ ਮੇਰੇ ਬਾਪੂ ਜੀ ਨੇ, ਮੇਰੇ ਦਾਦਾ ਜੀ। ਇਹਨਾਂ ਦਾ ਸੁਭਾਅ ਸਾਧੂ ਸੀ। ਦਿਨ ਰਾਤ ਰੱਬ ਨੂੰ ਧਿਆਉਂਦੇ ਰਹਿੰਦੇ ਸੀ। ਜ਼ਿੰਦਗੀ ਤੋਂ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਨਹੀਂ, ਕੋਈ ਸ਼ਿਕਵਾ ਨਹੀਂ, ਭਾਵੇਂ ਲੱਖਾਂ ਮੁਸੀਬਤਾਂ ਪਈਆਂ। ਜਿੰਨਾ ਚਿਰ ਵੀ ਰਹੇ, ਮੈਂ ਇਹਨਾਂ ਦੇ ਮੂੰਹੋਂ ਕਦੀ ਵੀ ਕਿਸੇ ਦੀ ਬਦਖੋਈ ਨਹੀਂ ਸੀ ਸੁਣੀ। ਘਰ ਵਾਲੀ ਛੇਤੀ ਗੁਜ਼ਰ ਗਈ ਤਾਂ ਦੁੱਖ ਸੁੱਖ ਦੀ ਸਾਂਝ ਸਭ ਤੋਂ ਜ਼ਿਆਦਾ ਵੱਡੀ ਭੈਣ ਨਾਲ ਸੀ ਤੇ ਵੱਡੀ ਭੈਣ ਦਾ ਇੰਨਾ ਵੱਡਾ ਸਤਿਕਾਰ ਕਿ ਜੋ ਵੀ ਕਹਿਣ, ਬਿਨਾਂ ਨਫਾ ਨੁਕਸਾਨ ਵਿਚਾਰੇ ਸੱਤ ਸੀ। ਇਹੋ ਜਿਹੇ ਸਬਰ ਸ਼ੁਕਰ ਵਾਲੇ ਇਨਸਾਨ ਦੇ ਮੂੰਹੋਂ ਜ਼ਿੰਦਗੀ ਦੇ ਅਖੀਰਲੇ ਸਾਲਾਂ 'ਚ ਮੈਂ ਸਿਰਫ ਇੱਕ ਦੁੱਖ ਸੁਣਿਆ। ਉਹ ਦੁੱਖ ਸੀ 47, ਉਹ ਸੀ ਵੰਡ, ਜਿਹਨੇ ਜਿੱਥੇ ਉਹਨਾਂ ਦਾ ਬਚਪਨ ਬੀਤਿਆ ਸੀ, ਉਹਦੇ ਨਾਲੋਂ ਵਿਛੋੜ ਦਿੱਤਾ। ਉਹ ਪਿੰਡ ਜਿਹਨੂੰ ਸਾਰੀ ਜ਼ਿੰਦਗੀ ਮੁੜ ਕੇ ਇੱਕ ਵਾਰ ਵੀ ਤੱਕਣ ਦਾ ਮੌਕਾ ਨਹੀਂ ਮਿਲਿਆ, ਉਹਦਾ ਵਿਛੋੜਾ ਬਹੁਤ ਵੱਡਾ ਸੀ। ਅੱਧੀ ਸਦੀ ਤੋਂ ਵੱਧ ਸਮਾਂ ਬੀਤ ਜਾਣ ਤੇ ਵੀ ਉਹਨਾਂ ਨੂੰ ਆਪਣੇ ਪਿੰਡ ਦੀ ਕੱਲੀ ਕੱਲੀ ਚੀਜ਼ ਚੇਤਾ ਸੀ। ਆਹ ਸਾਡਾ ਘਰ ਸੀ, ਇਹਦੇ ਅੱਗੇ ਛੱਪੜ ਸੀ, ਆਹ ਸਾਡੀ ਡਿਉਢੀ ਸੀ, ਇਹਦੇ ਵਿੱਚ 100 ਮੰਜਾ ਬਿਸਤਰਾ ਡੱਠਦਾ ਸੀ, ਬਾਹਰ ਸਾਡਾ ਕੋਟ ਸੀ, ਆਹ ਪਿੰਡ ਵਿੱਚ ਆਹ ਚੀਜ਼ ਇੱਥੇ ਸੀ, ਆਹ ਫਲਾਣਾ ਇੱਦਾਂ ਸੀ, ਆਹ ਇੱਦਾਂ ਸੀ। ਕੱਲੀ ਕੱਲੀ ਚੀਜ਼ ਉਹਨਾਂ ਨੂੰ ਇੰਨੀ ਉਮਰ ਤੱਕ ਇੰਨ ਬਿੰਨ ਯਾਦ ਸੀ। ਇਹ ਉਹ ਪਲ ਸੀ ਜਦੋਂ ਉਹਨਾਂ ਦੇ ਅੰਦਰ ਦੀ ਚੀਜ਼ ਦੀ ਸਾਂਝ ਮੇਰੇ ਅੰਦਰ ਨਾਲ ਪਈ ਤੇ ਉਹ ਸਦਾ ਲਈ ਮੇਰੇ ਅੰਦਰ ਵੀ ਘਰ ਕਰ ਗਈ। ਜੋ ਤੜਪ ਉਸ ਸਮੇਂ ਉਹਨਾਂ ਵਿੱਚ ਸੀ ਆਪਣੀ ਜਨਮ ਭੂਮੀ ਤੇ ਪਰਤਣ ਦੀ, ਅੱਜ ਮੇਰੇ ਅੰਦਰ ਵੀ ਆ। ਤੇ ਮੈਂ ਇਹ ਤੜਪ ਆਪਣੀਆਂ ਅਗਲੀਆਂ ਪੀੜ੍ਹੀਆਂ ਦੀ ਝੋਲੀ ਵਿੱਚ ਪਾ ਕੇ ਜਾਊਂਗੀ, ਜਿਵੇਂ ਉਹਨਾਂ ਨੇ ਮੇਰੀ ਝੋਲੀ ਵਿੱਚ ਪਾਈ।